ਤੇ ਹੰਸਰਾਜ ਕਿਹੜੀ ਖੇਤ ਦੀ ਮੂਲੀਆ ਇੱਕ ਪਾਸੇ ਕਹੂਗਾ ਕਿ ਮੈਂ ਹੰਸਰਾਜ ਹੰਸ ਤਾਂ ਮੈਨੂੰ ਰਹਿਣ ਨਹੀਂ ਦਿੱਤਾ ਮੈਂ ਮਿੰਤਰਾਜ ਮਿੰਤ ਹੋ ਗਿਆ ਕੋਠ ਡਾਂਗਾ ਖਾਦੀਆਂ ਤੁਸੀਂ ਬਾਜ਼ਾਰ ਚ ਲਾ ਲਿਆ ਤੋ ਪਰਸੋਂ ਉੱਥੇ ਫੇ ਬਹਿ ਜਾਂਦੇ ਜਾ ਕੇ ਹੋਰ ਖਾਂਦੇ ਡਾਂਗਾ ਉਹ ਗੁਰੂ ਇਹ ਤਾਂ ਮੋਦੀ ਵਰਗਿਆਂ ਨੂੰ ਝੁਕਣਾ ਪੈ ਗਿਆ ਹੰਸਰਾਜ ਹੰਸ ਕੀ ਚੀਜ਼ ਹੈ ਤੇ ਬਾਕੀ ਦੋ ਵੀ ਆ ਜਾਣੀਆਂ ਤੂੰ ਉੱਤੇ ਮੁੜ ਕੇ ਫਰੀਦਕੋਟ ਆ ਜੀ ਤੇ ਭਲੇਕੇ ਚ ਫਿਰਦਾ ਵੜਨ ਤਾਂ ਉਹਨੂੰ ਕਿਸੇ ਪਿੰਡ ਚ ਹੁੰਨੀ ਨਹੀਂ ਦਿੰਦੇ ਦੋਨੋਂ ਕੀ ਹੋ ਜਾਣਾ ਕੋਈ ਸਤਾਰੇ ਬਦਲ ਜਾਣੇ ਇੱਥੇ ਮੋਦੀ ਜਿਹੜਾ ਆਪ ਦੇ ਆਪ ਨੂੰ ਮੈਂ ਅੱਜ ਹੀ ਇਸ ਹੀ ਇਸ ਲਾਈਕ ਅ ਡਿਕਟੇਟਰ ਇਨ ਇੰਡੀਆ 올 ਪਾਵਰਫੁੱਲ ਐ ਝੁਕਣਾ ਤਾਂ ਉਹਨੂੰ ਪੈ ਗਿਆ ਇਹਨਾਂ ਦੇ ਬੰਦੇ ਬੰਡਾ ਨੇ ਛੇਤਰਾਂ ਤੋਂ ਬਣਾ ਔਰ ਤੁਸੀਂ ਕੁਝ ਨਹੀਂ ਬੋਨੇ ਛੇਤਰ ਦੇਖੋ ਇੱਧਰ ਕਿਦਾਂ ਦੇ ਪਤਾ ਨਹੀਂ ਫਿਰ ਕਿਹੜੀ ਚੀਜ਼ ਖਾ ਕੇ ਆਇਆ ਸੀ ਉਦੋਂ ਫਿਰ ਪੁੱਠੇ ਸਟੇਟਮੈਂਟਸ ਦੇਣ ਲੱਗ ਜਾਂਦਾ ਇਹਨਾਂ ਗੱਲਾਂ 'ਚ ਕੁਝ ਕੱਢਣ ਪਾਉਣ ਨੂੰ ਨਹੀਂ ਐ ਹੰਸਰਾਜ ਹੰਸ ਨੂੰ ਇੰਟਰੋਸਪੈਕਸ਼ਨ ਕਰਨੀ ਚਾਹੀਦੀ ਐ ਕਿ ਅੱਜ ਭਾਜਪਾ ਦੇ ਜਿਹੜੇ ਕੈਂਡੀਡੇਟਸ ਉਹਨਾਂ ਦਾ ਵਿਰੋਧ ਹੋ ਰਿਹਾ ਉਹ ਕਿਸ ਕਾਰਨ ਹੋ ਰਿਹਾ ਉਸ ਕਾਰਨ ਨੂੰ ਠੀਕ ਕਰੋ ਨਾ ਕਿ ਪੰਜਾਬ ਦੇ ਕਿਸਾਨਾਂ ਨਾਲ ਉਲਝੋ ਇਹ ਮੇਰੀ ਸਲਾਹ ਹੈ ਉਹਨਾਂ ਨੂੰ ਜੀ ਤੇ ਮੇਰੇ ਸਾਹਮਣੇ ਹੋਇਆ ਮੈਂ ਮਿੰਤਾਪੁਰ ਦਾ ਰਹਿਣਾ ਕਿ ਇਹਨਾਂ ਲੜਿਓ ਨਾ ਫਸਾਦ ਨਾ ਕਰੋ ਪਿੰਡ ਚ ਰੋਜ਼ ਅਪੀਲ ਕਰਦਾ ਨਹੀਂ ਤੇ ਬਾਬਾ ਜੀਵਨ ਸਿੰਘ ਦੀ ਫੌਜਾਂ ਜਾਂ ਗਰੀਬ ਆਦਮੀ ਨੂੰ ਜਦੋਂ ਗੁੱਸਾ ਆ ਜਾ ਅੱਗ ਲਾ ਦਿੰਦਾ ਧਰਤੀ ਨੂੰ ਉਹ ਕਹਿੰਦਾ ਇਹਨਾਂ ਗੱਲਾਂ ਚ ਕੁਝ ਕੱਟਣ ਪਾਉਣ ਨੂੰ ਨਹੀਂ ਹੈ ਹੰਸਰਾਜ ਹੰਸ ਨੂੰ ਇਨਟਰੋਸਪੈਕਸ਼ਨ ਕਰਨੀ ਚਾਹੀਦੀ ਹੈ ਕਿ ਅੱਜ ਭਾਜਪਾ ਦੇ ਜਿਹੜੇ ਕੈਂਡੀਡੇਟਸ ਐ ਉਹਨਾਂ ਦਾ ਵਿਰੋਧ ਹੋ ਰਿਹਾ ਉਹ ਕਿਸ ਕਾਰਨ ਹੋ ਰਿਹਾ ਉਸ ਕਾਰਨ ਨੂੰ ਠੀਕ ਕਰੋ ਨਾ ਕਿ ਪੰਜਾਬ ਦੇ ਕਿਸਾਨਾਂ ਨਾਲ ਉਲਝੋ ਇਹ ਮੇਰੀ ਸਲਾਹ ਹੈ ਉਹਨਾਂ ਨੂੰ ਗਰੀਬ ਦੇ ਗੁੱਸੇ ਤੋਂ ਬਚੋ ਗਰੀਬ ਦੀ ਵੱਧਵਾ ਤੋਂ ਬਚੋ ਮੇਰਾ ਸਨੇਹਾ ਜ਼ਰੂਰ ਦੇ ਦਿਓ ਉਹਨਾਂ ਨੂੰ ਜੇ ਤੁਹਾਨੂੰ ਗਾਲੀ ਗੋਲ ਵਿੱਚ ਕੱਟ ਕੇ ਗਿਆ ਸਮਝੋ ਆਪਣੇ ਮਾਪੇ ਨੂੰ ਉਹ ਕੱਟ ਰਿਹਾ ਐ ਇਸੇ ਮੈਂ ਹੈਰਾਨ ਐ ਉਹ ਤੇ ਹੰਸਰਾ ਜਹੰਸ ਤੇ ਜਿਹੜੇ ਲੋਕ ਇਤਿਹਾਸ ਤੋਂ ਨਾ ਸਿੱਖਣ ਨਾ ਉਹ ਖਤਾ ਖਾਂਦੇ ਉਹ ਗੁਰੂ ਇਹ ਤਾਂ ਮੋਦੀ ਵਰਗਿਆਂ ਨੂੰ ਝੁਕਣਾ ਪੈ ਗਿਆ ਹੰਸਰਾਜ ਹੰਸ ਕੀ ਚੀਜ਼ ਐ ਤੇ ਬਾਕੀ ਦੋ ਵੀ ਆ ਜਾਣੀਆਂ ਤੂੰ ਉੱਤੇ ਮੁੜ ਕੇ ਫਰੀਦਕੋਟ ਆ ਜੀ ਤੇ ਭਲੇਖੇ ਚ ਫਿਰਦਾ ਵੜਨ ਤਾਂ ਉਹਨੂੰ ਕਿਸੇ ਪਿੰਡ ਚ ਹੁਣ ਨਹੀਂ ਦਿੰਦੇ ਦੋਨੋਂ ਕੀ ਹੋ ਜਾਣਾ ਕੋਈ ਸਤਾਰੇ ਬਦਲ ਜਾਣੇ ਐ ਇੱਥੇ ਮੋਦੀ ਜਿਹੜਾ ਆਪ ਦੇ ਆਪ ਨੂੰ ਮੈਂ ਅੱਜ ਹੀ ਇਸ ਹੀ ਇਸ ਲਾਈਕ ਅ ਡਿਕਟੇਟਰ ਇਨ ਇੰਡੀਆ 올 ਪਾਵਰਫੁੱਲ ਐ ਝੁਕਣਾ ਤਾਂ ਉਹਨੂੰ ਪੈ ਗਿਆ ਤੇ ਹੰਸਰਾਜ ਕਿਹੜੀ ਖੇਤ ਦੀ ਮੂਲੀਆ ਇੱਕ ਪਾਸੇ ਕਹੂਗਾ ਕਿ ਮੈਂ ਹੰਸਰਾਜ ਹੰਸ ਤਾਂ ਮੈਨੂੰ ਰਹਿਣ ਨਹੀਂ ਦਿੱਤਾ ਮੈਂ ਮਿੰਤਰਾਜ ਮਿੰਤ ਹੋ ਗਿਆ ਪਤਾ ਨਹੀਂ ਫਿਰ ਕਿਹੜੀ ਚੀਜ਼ ਖਾ ਕੇ ਆਇਆ ਸੀ ਉਦੋਂ ਫਿਰ ਪੁੱਠੇ ਸਟੇਟਮੈਂਟਸ ਦੇ ਨਾਲ